ਪਰ ਉਸ ਤੋਂ ਪਹਿਲਾਂ ਇੱਕ ਖਬਰ ਤੁਹਾਡੇ ਨਾਲ ਹੋਰ ਸਾਂਝੀ ਕਰਦੇ ਹਾਂ। ਇਹ ਖਬਰ ਗੁਲਾਬ ਸਿੱਧੂ ਦੇ ਬਾਰੇ ਹੈ। ਜਦੋਂ ਇਹ ਖਬਰ ਪੜ੍ਹੀ ਸੁਣੀ ਤੇ ਕਾਫੀ ਹੈਰਾਨੀ ਜਿਹੀ ਹੋਈ ਕਿ ਯਾਰ ਕਿਸ ਤਰ੍ਹਾਂ ਦਾ ਮਾਹੌਲ ਬਣ ਗਿਆ ਅੱਜ ਕੱਲ੍ਹ, ਤੇ ਬੰਦਾ ਵਾਕਈ ਕੋਈ ਵੀ ਸੇਫ ਨਹੀਂ ਹੈ। ਆ ਮਿੰਟੂ ਜੀ, ਕਹਿੰਦੇ ਕਿ ਅ, ਬਰਨਾਲਾ ਪੁਲਿਸ ਨੇ ਕੁਝ ਬੰਦੇ ਫੜੇ ਆ, ਜਿਹਦੇ ਵਿੱਚ ਇੱਕ ਕੋਈ ਮੌਜੂਦਾ ਸਰਪੰਚ ਵੀ ਨੇ, ਤੇ ਹਥਿਆਰ ਵਗੈਰਾ ਨਾਲ ਚੱਕੀ ਫਿਰਦੇ ਸੀ ਤੇ ਉਹ ਗੁਲਾਬ ਸਿੱਧੂ ਤੇ ਹਮਲਾ ਕਰਨ ਦੀ ਤਾਕ ਦੇ ਵਿੱਚ ਸੀ।
ਭਾਈ ਦੇਖੋ ਕੀ ਬਣ ਰਿਹਾ। ਸੱਚੀ ਸੁਖਮ ਸਾਹਿਬ, ਇਹ ਤੇ ਬੜਾ ਡਰਾਵਣਾ ਜਿਹਾ ਮਾਹੌਲ ਆ ਨਾ, ਕਮਾਲ ਦੀ ਗੱਲ ਆ।
ਹੂੰ।
ਮੈਂ ਅੱਗੇ ਵੀ ਜਦੋਂ ਕੰਟਰੋਵਰਸੀ ਹੋਈ ਆ ਗੁਲਾਬ ਸਿੱਧੂ ਦੀ, ਚਲੋ ਉਹਨੇ ਮਾਫੀ ਮੰਗੀ ਸਰਪੰਚ ਵਾਲੇ ਮਾਮਲੇ 'ਚ, ਮੈਂ ਉਸ ਵੇਲੇ ਵੀ ਜਦੋਂ ਮੈਂ ਇਸ ਖਬਰ ਨੂੰ ਥੋੜਾ ਫੋਲੋ ਕਰ ਰਿਹਾ ਸੀਗਾ ਨਾ, ਮੈਂ ਮਤਲਬ ਕਿ ਜਦੋਂ ਥੋੜਾ ਜਿਹਾ ਗਾਂਹ ਗਿਆ ਤੇ ਮੈਨੂੰ ਇਹ ਵੀ ਪਤਾ ਲੱਗਿਆ ਕਿ ਗੁਲਾਬ ਦੀ ਆਪਦੇ ਪਿੰਡ ਦੇ ਪੰਚਾਇਤ ਦੇ ਕਿਸੇ ਨੁਮਾਇੰਦੇ ਦੇ ਨਾਲ ਖੱਟਪੱਟ ਵੀ ਚੱਲਦੀ ਆ।
ਹਾਂਜੀ ਹਾਂਜੀ। ਹੂੰ ਹੂੰ ਜੀ।
ਤੇ ਮੈਂ ਥੋੜਾ ਸਮਝ ਗਿਆ, ਜਿੱਦਾਂ ਆਪਾਂ ਨੂੰ ਥੋੜਾ ਇੱਕ ਆਈਡੀਆ ਨਹੀਂ ਹੋ ਜਾਂਦਾ ਕਿ ਯਾਰ ਮਤਲਬ ਕਿ ਗੱਲ ਕਿਵੇਂ ਵੱਧ ਰਹੀ ਹੈ, ਇਹਦਾ ਕਿਵੇਂ ਸਿਆਸੀਕਰਨ, ਕਿਉਂਕਿ ਦੇਖੋ ਜਦੋਂ ਮਾਫੀ ਮੰਗ ਲਈ ਕਿਸੇ ਬੰਦੇ ਨੇ ਤਾਂ ਕਿਸੇ ਮੋੜ ਤੇ ਉਹ ਫਿਰ ਮਾਮਲਾ ਨਿਬੜ ਜਾਣਾ ਚਾਹੀਦਾ।
ਹੂੰ ਜੀ, ਹੂੰ
ਤੁਸੀਂ ਦੇਖਿਆ ਨਾ ਮਾਮਲਾ ਫੇਰ ਪੱਟਿਆ ਗਿਆ ਸੀਗਾ।
ਹੂੰ ਹਾਂ ਬਿਲਕੁਲ।
ਤਾਂ ਉਹ ਜਦੋਂ ਮੈਂ ਥੋੜਾ ਗਾਂਹ ਗਿਆ ਤੇ ਮੈਨੂੰ ਕਿਸੇ ਬੰਦੇ ਨੇ ਦੱਸੀ ਇਹ ਗੱਲ ਕਿ ਖੱਟਪੱਟ ਵੀ ਹੈ।
ਹੂੰ
ਹੁਣ
ਉਹ ਵੀਡੀਓਜ਼ ਵਗੈਰਾ ਵੀ ਆਉਂਦੀਆਂ ਰਹੀਆਂ ਸੋਸ਼ਲ ਮੀਡੀਆ ਤੇ, ਰੌਲਾ ਪੈਂਦਾ ਰਿਹਾ ਬਾਅਦ ਚ ਵੀ।
ਹਾਂਜੀ ਹਾਂਜੀ ਨਹੀਂ, ਮੈਂ ਮਤਲਬ ਕਿ ਬਹੁਤ ਨੇੜਲੇ ਕਿਸੇ ਬੰਦੇ ਨੂੰ, ਜਿਹੜਾ ਬੰਦਾ ਇਹਨਾਂ ਦੇ ਕਹਿ ਲਓ ਕਿ ਇਲਾਕੇ ਦਾ, ਪਿੰਡ ਦਾ, ਤਾਂ ਉਹ ਉਹਨੂੰ ਪੁੱਛਿਆ ਤੇ ਉਹਨੇ ਕਿਹਾ ਕਿ ਬਿਲਕੁਲ ਖਟਪਟ ਚੱਲਦੀ ਆ।
ਜੀ। ਹੂੰ
ਹੁਣ ਤੁਸੀਂ ਵੇਖੋ, ਉਦੋਂ ਮੈਂ ਇਹ ਗੱਲ ਕਹੀ ਸੀ ਕਿ ਭਾਈ ਯਾਰ ਠੀਕ ਆ, ਸਿੰਪਲ ਬੰਦਾ ਉਹ
ਹੂੰ ਸਾਦਾ ਰਹਿਣ ਸਹਿਣ ਸੁਧਾਰਨ।
ਆਪਦੀ ਆ ਆਪਦੀ ਜ਼ਿੰਦਗੀ 'ਚ ਮਸਤ ਹੈ ਯਾਰ, ਆਪਦਾ ਕੰਮ ਕਰਦਾ, ਚੰਗੀ ਰੋਟੀ ਖਾਂਦਾ, ਤੇ ਬਈ ਖੁੱਲ੍ਹ ਹੋਣੀ ਚਾਹੀਦੀ ਆ।
ਹੂੰ ਜੀ।
ਉਹ ਫਿਰ ਤੁਹਾਨੂੰ ਯਾਦ ਹੋਣਾ ਹੈ, ਇੱਕ ਪ੍ਰੋਗਰਾਮ ਦੇ ਵਿੱਚ ਗੁਲਾਬ ਸਿੱਧੂ ਪਤਾ ਨਹੀਂ ਇੰਗਲੈਂਡ 'ਚ ਸੀ ਕਿ ਕਿੱਥੇ ਸੀ, ਉਸਨੇ ਇੰਟਰਵਿਊ ਦੇ ਵਿੱਚ, ਨਹੀਂ ਇੰਟਰਵਿਊ ਵਾਲੀ ਗੱਲ ਤੇ ਵੀ ਆਉਣਾ, ਸ਼ੋਅ ਦੇ ਵਿੱਚ ਇਹ ਗੱਲ ਕਹੀ ਸੀ ਕਿ ਮੈਂ ਬਹੁਤ ਦੁਖੀ ਹਾਂ ਜੀ।
ਹੂੰ ਹਾਂ ਬਿਲਕੁਲ, ਯਾਦ ਹੈ, ਯਾਦ ਹੈ।
ਯਾਦ ਹੈ ਤੁਹਾਨੂੰ? ਬਹੁਤ ਸੈਡ ਸੀਗਾ ਉਸ ਵੇਲੇ ਗੁਲਾਬ ਸਿੱਧੂ ਆਪਣੇ ਸਿਕਿਉਰਿਟੀ ਵਗੈਰਾ ਨੂੰ ਲੈ ਕੇ।
ਹੂੰ
ਇੱਕ ਹੋਰ ਇੰਟਰਵਿਊ ਮੈਂ ਸੁਣੀ ਗੁਲਾਬ ਸਿੱਧੂ ਦੀ।
ਜੀ।
ਅੱਜ ਕੱਲ ਕੀ ਆ ਕਿ ਰੀਲਾਂ ਜਿਹੜੀਆਂ ਉਹ ਕੱਟ ਕੇ ਆ ਜਾਂਦੀਆਂ ਕਲਿੱਪਾਂ ਦੇ ਰੂਪ 'ਚ, ਜਿਵੇਂ ਆਪਣੇ ਪ੍ਰੋਗਰਾਮ ਦੀਆਂ ਪੈ ਜਾਂਦੀਆਂ ਨੇ, ਤਾਂ ਉਨੀ ਕੋਈ ਗੱਲ ਆ ਜਾਂਦੀ।
ਹੂੰ ਹਾਂਜੀ। ਹੂੰ
ਉਹ ਕਹਿੰਦਾ ਕਿ ਵੀ ਮਤਲਬ ਕਿ ਇਹ ਹਾਲ ਆ ਕਿ ਕਿਤੇ ਕੋਈ ਦੋ ਨੌਜਵਾਨ ਖਾ ਪੀ ਰਹੇ ਸੀ ਤੇ ਉਹਨਾਂ ਦੀ ਆਪਸ ਦੇ ਵਿੱਚ ਗੱਲ ਚੱਲ ਰਹੀ ਸੀ,
ਹੂੰ
ਤੇ ਉਹ ਕਹਿ ਰਹੇ ਸੀ ਵੀ ਕੋਈ ਤਗੜਾ ਬੰਦਾ ਇਦਾਂ ਕਰੀਏ ਵੀ ਰਗੜੀਏ, ਬਰਨਾਲੇ ਦੀ ਸ਼ਾਇਦ ਉਹ ਗੱਲ ਕਰ ਰਿਹਾ ਸੀਗਾ।
ਹੂੰ
ਉਹ ਕਹਿੰਦਾ ਕਿ ਇੱਕ ਕਹਿੰਦਾ ਵੀ ਆਪਾਂ ਫਿਰ ਗੁਲਾਬ ਸਿੱਧੂ ਨੂੰ ਚੱਕ ਦਈਏ ਬਿਨਾਂ ਗੱਲ ਤੋਂ ਹੀ।
ਹੋ ਹੂੰ
ਤੇ ਉਹ ਕਹਿੰਦੇ ਕਿ ਲਾਗਿਓਂ ਕੋਈ ਉਹਨਾਂ ਦਾ ਕੋਈ ਨੋਨ ਜਿਹੜਾ ਸੀਗਾ ਨਾ, ਉਹ ਪੁਲਿਸ ਵਾਲਾ ਸੀ, ਉਹ ਵੀ ਉੱਥੇ ਬੈਠਾ ਸੀ, ਆਤਿਆ ਵਗੈਰਾ ਸੀ ਵੀ ਸ਼ਾਇਦ, ਜੇ ਮੈਂ ਗਲਤ ਨਹੀਂ।
ਜੀ ਜੀ। ਹੂੰ
ਤਾਂ ਉਸਨੇ ਫਿਰ ਮਤਲਬ ਕਿ ਜੁਰਤ ਜੀ ਕਰਕੇ ਪੁੱਛ ਲਿਆ ਕਿ ਯਾਰ ਉਹਨੇ ਤੁਹਾਡਾ ਕੀ ਨੁਕਸਾਨ ਕੀਤਾ? ਕੁਛ ਨਹੀਂ ਆਖਿਆ, ਮਸ਼ਹੂਰ ਜਿਹਾ।
ਕਮਾਲ ਹੈ, ਕਮਾਲ ਹੈ, ਮਤਲਬ ਕੋਈ ਵੀ ਕਿਸੇ ਨੂੰ ਵੀ ਹੈ।
ਉਹਨੇ ਆਖਿਆ ਯਾਰ ਕਮਾਲ ਆ, ਮਸੀਂ ਉਹ ਇੱਥੋਂ ਤੱਕ ਪਹੁੰਚਿਆ, ਤੁਹਾਨੂੰ ਪਤਾ ਕਿਵੇਂ ਉੱਠਿਆ ਆਮ ਘਰ ਚੋਂ, ਗਰੀਬੀ ਚੋਂ, ਗੁਰਬਤ ਚੋਂ।
ਹੂੰ ਜੀ।
ਇਹ ਇਹ ਮੈਂ ਖੁਦ ਸੁਣੀ ਆ ਗੱਲ, ਇੱਕ ਪੋਡਕਾਸਟ ਸੀ ਜਾਂ ਇੰਟਰਵਿਊ ਪਤਾ ਨਹੀਂ, ਪਰ ਉਹਦੀ ਨਾ ਇੱਕ ਕਲਿੱਪ ਮੈਂ ਸੁਣੀ ਹੈ ਇਦਾਂ ਦੀ।
ਹੂੰ ਜੀ।
ਇਹ ਮਤਲਬ ਕਿ ਆਹ ਮਾਹੌਲ ਆ ਪੰਜਾਬ ਦੇ ਵਿੱਚ, ਸਾਡੀ ਜਿਹੜੀ ਪੀੜ੍ਹੀ ਆ ਉਹ ਇਸ ਤਰ੍ਹਾਂ ਮਤਲਬ ਕਿ ਨੇਮ ਫੇਮ ਖੱਟਣਾ ਚਾਹੁੰਦੀ ਆ।
ਹੂੰ। ਬਿਨਾਂ ਕਿਸੇ ਕਾਰਨ ਦੇ, ਬਿਨਾਂ।
ਇੱਧਰ ਹੁਣ ਆਹ ਦੇਖੋ, ਮੈਂ ਤੇ ਕੋਸ਼ਿਸ਼ ਕੀਤੀ ਸੀ ਕਿ ਕਿਸੇ ਨਾਲ ਰਾਬਤਾ ਕਰ ਲਵਾਂ, ਕੋਈ ਇਹਨਾਂ ਦਾ ਟੀਮ ਮੈਂਬਰ ਹੋਵੇ ਤਾਂ ਆਪਾਂ ਨੂੰ ਐਗਜ਼ੈਕਟ ਕੋਈ ਗੱਲ ਦੱਸੇ।
ਜੀ। ਹੂੰ।
ਇਹ ਤਾਂ ਦੇਖੋ ਮੀਡੀਆ ਰਿਪੋਰਟਾਂ ਨੇ ਜੋ ਤੁਸੀਂ ਇਹ ਦੱਸ ਰਹੇ ਹੋ ਜੀ ਕਿ ਬੰਦੇ ਫੜੇ ਗਏ ਨੇ, ਕੋਈ ਉਹਦੇ ਚ ਪੰਚਾਇਤੀ ਨੁਮਾਇੰਦਾ ਵੀ ਹੈ, ਤੇ ਪੰਚਾਇਤੀ ਨੁਮਾਇੰਦਾ ਹੁਣ ਕਿੱਥੋਂ ਦਾ ਹੈ ਇਹ ਵੀ ਵੇਖਣ ਵਾਲੀ ਗੱਲ ਹੋਏਗੀ।
ਹਾਂਜੀ। ਹੂੰ। ਹੂੰ।
ਪਰ ਜੋ ਵੀ ਹੈ ਬੜਾ ਖਤਰਨਾਕ ਹੈ।
ਬਿਲਕੁਲ।
ਜਿਸ ਤਰ੍ਹਾਂ ਦੀ ਕਿਤੇ ਪਲੈਨਿੰਗ ਹੋਈ ਆ, ਬੜੀ ਖਤਰਨਾਕ ਪਲੈਨਿੰਗ ਹੈ ਇਹ ਤਾਂ।
ਹੂੰ।
ਹੁਣ ਜਿੱਦਾਂ ਕਹਿ ਲਈਏ ਕਿ ਇੱਕ ਕ੍ਰਾਈਮ ਨੂੰ ਆਪਾਂ ਜਿਵੇਂ ਕਹਿ ਲਓ ਕਮਰਸ਼ੀਅਲੀ ਰੰਗ ਚੜ੍ਹਦਾ ਦੇਖ ਰਹੇ ਹਾਂ ਵੀ ਕੋਈ ਵੱਡਾ ਬੰਦਾ, ਮਸ਼ਹੂਰ ਬੰਦਾ, ਖਾਸ ਤੌਰ ਤੇ ਸਿੰਗਿੰਗ ਲਾਈਨ ਜਾਂ ਆਰਟ ਲਾਈਨ ਦਾ ਜੇ ਮਾਰ ਦਿੱਤਾ ਜਾਂਦਾ ਹੈ।
ਜੀ।
ਆਪਾਂ ਦੋ ਮਿਸਾਲਾਂ ਲੈ ਲੈਂਦੇ ਆ, ਚਾਹੇ ਸਿੱਧੂ ਮੂਸੇਵਾਲਾ ਚਾਹੇ ਉਹ ਬਾਬਾ ਸਦੀਕੀ, ਇੱਕ ਹਿੰਦੀ ਫਿਲਮ ਇੰਡਸਟਰੀ ਤੋਂ, ਇੱਕ Punjabi music ਇੰਡਸਟਰੀ ਤੋਂ, ਕਿ ਉਸ ਤੋਂ ਬਾਅਦ ਇੰਡਸਟਰੀ 'ਚ ਫਿਰੌਤੀ ਲੈਣੀ ਸੌਖੀ ਹੋ ਜਾਂਦੀ ਹੈ।
ਜੀ। ਬਿਲਕੁਲ।
ਹੁਣ ਇਹ ਨਿੱਜੀ ਰੰਜਿਸ਼ ਹੈ ਜਾਂ ਕੁਝ ਇਸ ਤਰ੍ਹਾਂ ਦੀ ਕੋਈ ਚਾਲਬਾਜ਼ੀ ਹੈ, ਸਾਜ਼ਿਸ਼ ਹੈ, ਇਹ ਤੇ ਪੁਲਿਸ ਹੁਣ ਅਧਿਕਾਰਤ ਤੌਰ ਤੇ ਜਦੋਂ ਖੁਲਾਸਾ ਕਰੇਗੀ ਨਾ ਫੇਰ ਗੱਲ ਸਮਝ ਆਏਗੀ।
ਹੂੰ। ਜੀ। ਹੂੰ।
ਇਹ ਤੇ ਆਪਾਂ ਕਹਿ ਸਕਦੇ ਹਾਂ ਕਿ ਮੁੱਢਲੇ ਤੌਰ ਤੇ ਖਬਰਾਂ ਆ ਰਹੀਆਂ ਨੇ।
ਖਬਰ ਹੈ, ਪਰ ਜਿੰਨੀ ਵੀ ਹੈ, ਜਿੰਨੀ ਕੁ ਜੇ ਮੀਡੀਆ ਦੇ ਹਿਸਾਬ ਨਾਲ ਵੀ ਵੇਖੀਏ ਤਾਂ ਖਤਰਨਾਕ ਬੜੀ ਲੱਗਦੀ ਹੈ।
ਹਾਂ, ਖਤਰਨਾਕ ਤੇ ਹੈ ਨਾ ਕਿ ਜੇ ਕਿਸੇ ਨੂੰ ਮਾਰਨ ਦੀ, ਏਡੇ ਵੱਡੇ ਨੇਮ ਫੇਮ ਵਾਲੇ ਬੰਦੇ ਨੂੰ ਬਈ ਮਾਰਨ ਵਾਲੀ ਖਬਰ ਆ, ਤਾਂ ਮੇਰੇ ਖਿਆਲ ਦੇ ਨਾਲ ਇਹ ਚੀਜ਼ ਗਲਤ ਆ, ਇਹ ਚੀਜ਼ ਗਲਤ ਆ।
ਹੂੰ।
ਅੱਛਾ, ਇੱਕ ਆਪਾਂ ਹੋਰ ਵੀ ਚੀਜ਼ ਦੇਖੀਏ ਨਾ, ਹੁਣ ਸਿੰਗਰ ਨੂੰ ਇਸ ਤਰ੍ਹਾਂ ਦੀ ਥ੍ਰੈਟ ਆ ਜਾਂਦੀ ਆ ਜਾਂ ਕੋਈ ਇੰਟੈਲੀਜੈਂਸ ਦੀ ਇਨਪੁਟ ਮਿਲ ਜਾਂਦੀ ਉਹਨਾਂ ਨੂੰ, ਤਾਂ ਉਹ ਸਿਕਿਉਰਿਟੀ ਦੇ ਦਿੰਦੇ ਨੇ। ਇੱਕ ਸਿੰਗਰ ਦੇ ਨਾਲ ਆਪਾਂ ਵੇਖਦੇ ਆ ਕਈ ਵਾਰ ਕਿ ਦਸ ਦਸ ਪੰਦਰਾਂ ਪੰਦਰਾਂ ਬਾਡੀਗਾਰਡ ਆ।
ਹੂੰ। ਜੀ।
ਹੁਣ ਵਧੀਆ ਅਸਲਾ ਤੇ ਵਧੀਆ ਮਹਿਕਮੇ ਦੇ ਮੁੰਡੇ ਜਿਹੜੇ ਆ ਉਹ ਸਿੰਗਰਾਂ ਦੇ ਨਾਲ ਗਨਮੈਨ ਨੇ ਜ਼ਿਆਦਾਤਰ, ਕੁਝ ਲੀਡਰਾਂ ਨਾਲ, ਕਿਉਂਕਿ ਲੀਡਰ ਵੀ ਜਿਹੜਾ ਪਾਵਰ ਦੇ ਵਿੱਚ ਆ ਨਾ ਸੁਖਮ ਸਾਹਿਬ, ਉਹਨੇ ਮੁੰਡਾ ਵੀ ਗਨਮੈਨ ਜਿਹੜਾ ਚੰਗਾ ਮਨਪਸੰਦ ਦਾ ਲੈਣਾ ਆ ਵੀ ਫਿੱਟ ਹੋਵੇ ਪੂਰਾ, ਦੂਸਰਾ ਹਥਿਆਰ ਵੀ, ਵੈਪਨ ਵੀ ਉਹਨਾਂ ਨੇ ਤਗੜਾ ਲੈਣਾ ਹੈ ਨਾ।
ਹੂੰ। ਹੂੰ। ਜੀ। ਹੂੰ। ਹੂੰ। ਬਿਲਕੁਲ। ਫਿੱਟ ਹੋਵੇ, ਬਿਲਕੁਲ। ਹੂੰ।
ਤੇ ਇਸ ਹਿਸਾਬ ਨਾਲ ਚੰਗਾ ਅਸਲਾ ਤੇ ਚੰਗੀ ਪੁਲਿਸ ਦੀ ਜਿਹੜੀ ਤਾਕਤਵਰ ਨਫਰੀ ਹੈ ਉਹ ਤੇ ਇਹਨਾਂ ਕੰਮਾਂ ਜੋਗੀ ਰਹਿ ਗਈ।
ਹੂੰ। ਸਿਕਿਉਰਿਟੀ 'ਚ ਹੀ ਲੱਗੀ ਹੋਈ ਜ਼ਿਆਦਾਤਰ।
ਤੇ ਫਿਰ ਮਤਲਬ ਕਿ ਜਿਹੜੇ ਆਹ ਆਹ ਸਿਕਿਉਰਿਟੀ ਚ ਕਹਿ ਲਓ ਕਿ ਜਿਹੜੇ ਫੀਲਡ ਦੇ ਆ, ਜਿਨ੍ਹਾਂ ਨੇ ਜਾ ਕੇ ਦੇਖੋ ਉੱਥੇ ਤੇ ਪਤਾ ਨਹੀਂ ਕਦੋਂ ਆਮਣਾ ਸਾਹਮਣਾ ਹੋਣਾ ਕਿਸੇ ਮੁਸੀਬਤ ਦੇ ਨਾਲ, ਪਰ ਜਿਹੜਾ ਫੀਲਡ ਦਾ ਪੁਲਿਸ ਕਰਮੀ ਆ ਉਹ ਤੇ ਵੇਖੋ ਅੱਗੋਂ ਤਸਕਰ ਪਤਾ ਨਹੀਂ ਕਿਹੜੇ ਵੇਲੇ ਗਲ ਪੈ ਜਾਣਾ, ਕਿਹੜੇ ਵੇਲੇ ਹਮਲਾ ਹੋ ਜਾਣਾ, ਕਿਹੜੇ ਵੇਲੇ ਐਨਕਾਊਂਟਰ ਹੋ ਜਾਣਾ।
ਹੂੰ। ਜੀ। ਹੂੰ। ਜੀ।
ਤਾਂ ਇਹ ਵੀ ਸਾਨੂੰ ਬੜਾ ਮੇਰੇ ਖਿਆਲ ਦੇ ਨਾਲ ਬਰੀਕੀ ਨਾਲ ਸੋਚਣਾ ਸਮਝਣਾ ਪਵੇਗਾ ਕਿ ਇਦਾਂ ਥ੍ਰੈਟ, ਇਦਾਂ ਇਹ ਜਿਹੜਾ ਸਾਰਾ ਕੁਝ ਹੋ ਰਿਹਾ ਹੈ, ਸਾਜ਼ਿਸ਼ਾਂ ਹੋ ਰਹੀਆਂ ਨੇ, ਤਾਂ ਉਹਦਾ ਨਤੀਜਾ ਇਹ ਵੀ ਨਿਕਲਦਾ ਹੈ ਕਿ ਸਾਡੀ ਬਹੁਤ ਵੱਡੀ ਨਫਰੀ ਜਿਹੜੀ ਹੈ ਉਹ ਅੱਜ ਕੱਲ ਜੋ ਆਰਟਿਸਟ ਨੇ ਉਹਨਾਂ ਦੀ ਸਿਕਿਉਰਿਟੀ 'ਚ ਚਲੇ ਜਾ ਰਹੀ ਹੈ ਜੀ।
ਹੂੰ। ਜੀ। ਹੂੰ।
ਜੀ ਮਿੰਟੂ ਜੀ, ਖੈਰ ਬਹੁਤ ਬਹੁਤ ਸ਼ੁਕਰੀਆ ਦੋਸਤੋ। ਬਿਲਕੁਲ ਸਰਬਜੀਤ ਕੌਰ ਜੀ ਦੱਸ ਰਹੇ ਕਿ ਸਵੇਰੇ ਸਾਢੇ ਛੇ ਵਜੇ ਕਹਿੰਦੇ ਫਗਵਾੜੇ ਦੇ ਵਿੱਚ ਵੀ ਗੋਲੀਆਂ ਚੱਲੀਆਂ ਨੇ, ਇਹ ਵੀ ਰੋਜ਼ ਦਾ ਹੀ ਰੁਝਾਨ ਹੋ ਗਿਆ।
ਆ ਦੇਖੋ, ਉਹ ਤੇ ਦੇਖੋ ਗੱਲ ਇਹ ਆ ਕਿ ਬਈ ਮੈਂ ਪਾਇਆ ਸੀਗਾ ਕਿ ਅੱਜ ਉੱਥੇ ਮਾਨ ਸਾਹਿਬ ਨੇ ਆਉਣਾ ਸੀਗਾ, ਮਾਨ ਸਾਹਿਬ ਨੇ ਆਉਣਾ ਸੀਗਾ ਤੇ ਜਾਖੜ ਸਾਹਿਬ ਕਹਿੰਦੇ ਕਿ ਆ ਵੇਖੋ ਪੁਲਿਸ ਦੀ ਥਾਂ ਤੇ ਹੁਣ ਗੈਂਗਸਟਰ ਸਲਾਮੀ ਦਿੰਦੇ ਨੇ ਚੀਫ ਮਿਨਿਸਟਰ, ਕਿਆ ਹੋ ਜੀ welcome, ਕਾਨੂੰ ਗੇਟ ਤੇ ਲਿਖਾਇਆ welcome ਨਹੀਂ ਜੇ ਸੌਰੀ ਕਹਿ ਕੇ ਖਾਲੀ ਮੋੜਦਾ।
ਹੂੰ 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 ਜੀ। ਹੂੰ ਉਹ ਤਾਂ ਸੌਰੀ ਵੀ ਨਹੀਂ ਕਹਿੰਦੇ ਉੱਥੇ।
ਤਾਂ ਭਾਈ ਉਹ ਦੇਖੋ ਦੇਖੋ ਉਹਨਾਂ ਨੇ ਠਾ ਠਾ ਕਰਾਤੀ ਸਵੇਰੇ ਸਵੇਰੇ।
ਹੂੰ
ਤੁਸੀਂ ਇੱਕ ਚੀਜ਼ ਨੋਟ ਕਰੋ ਨਾ, ਜਿੱਥੇ ਸੀਐਮ ਸਾਹਿਬ ਨੇ ਆਉਣਾ, ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਦੋ ਤਿੰਨ ਦਿਨ ਪਹਿਲਾਂ ਰੂਟ ਬਣਨੇ ਸਟਾਰਟ ਹੋ ਜਾਂਦੇ ਨੇ, ਸਿਕਿਉਰਿਟੀ ਅਲਰਟ ਤੇ ਚਲੇ ਜਾਂਦੀ ਆ, ਸਿਵਲ ਪ੍ਰਸ਼ਾਸਨ ਜਿਹੜਾ ਉਹ ਚੁਸਤ ਦਰੁਸਤ ਹੋ ਜਾਂਦਾ।
ਜੀ। ਹੂੰ
ਵੈਸੇ ਕਈ ਵਾਰ ਮੈਂ ਉਦੋਂ ਗਿਆ ਜਦਨ ਬਠਿੰਡੇ, ਉਹ ਇੱਕ ਚੌਂਕ 'ਚ ਜਿੱਥੇ ਮੁੱਖ ਮੰਤਰੀ ਨੇ ਲੰਘਣਾ ਸੀ ਨਾ, ਉੱਥੇ ਬੜੀਆਂ ਖੜੀਆਂ ਸੀ ਜਿਵੇਂ ਕਿਕਰਾਂ ਕੁੱਕਰਾਂ ਆਈਆਂ ਦੇ ਛੋਟੇ ਝਾੜ, ਉਹ ਟਾਈਮ ਦੇ ਟਾਈਮ ਲੱਗੇ ਹੋਏ ਸੀ ਰੰਬੀਆਂ ਲੈ ਕੇ।
ਹੂੰ
ਮੈਂ ਕਿਹਾ ਲਓ ਇਸ ਚੌਂਕ ਦੀ ਵੀ ਸੁਣੀ ਗਈ ਜੇ।
ਹੂੰ ਹੂੰ <laughs> ਜੀ
ਤਾਂ ਕਹਿਣ ਦਾ ਮਤਲਬ ਇਹ ਆ ਕਿ ਇਹ ਦੇਖੋ ਕਿ ਜਿੱਥੇ ਸਿਕਿਉਰਿਟੀ ਵਗੈਰਾ ਜਾਂ ਇੰਟੈਲੀਜੈਂਸੀ ਪਹਿਲਾਂ ਹੀ ਅਲਰਟ ਤੇ ਹੁੰਦੀ ਆ, ਉੱਥੇ ਇਸ ਤਰ੍ਹਾਂ ਦਾ ਕਾਰਾ ਹੋ ਜਾਣਾ।
ਜੀ ਜੀ ਹੂੰ
ਤੇ ਜਦ ਕਿ ਕੇਜਰੀਵਾਲ ਸਾਹਿਬ ਕੀ ਕਹਿ ਰਹੇ ਸੀ ਕਿ ਇੱਕ ਹਫ਼ਤੇ ਦੇ ਅੰਦਰ ਅੰਦਰ ਬਾਈ ਸਾਰੇ ਛੱਡ ਜਾਓ, ਤੇ ਮੈਂ ਕਿਹਾ ਵੀ ਫਿਰ ਇਹ ਕਹਿਣਾ ਪੈਣਾ ਕਿ ਇਹ ਤੇ ਇੱਕ ਸੌ ਦੋ ਪਰਸੈਂਟ ਜੀ ਫੇਕ ਨਿਊਜ਼ ਚੱਲ ਰਹੀ ਹੈ, ਵਿਆਹ ਕੁਛ ਤੇ ਹੋ ਹੀ ਨਹੀਂ ਸਕਦਾ, ਕਿਉਂਕਿ ਇਹਨਾਂ ਦੀ ਦਹਾੜ ਸੁਣ ਕੇ, ਸ਼ੇਰ ਵਾਲੀ ਦਹਾੜ ਸੁਣ ਕੇ ਸਾਰੇ ਜਿਹੜੇ ਕ੍ਰਿਮੀਨਲ ਸੀ ਉਹ ਤੇ ਕੱਟਿਆਂ ਦਾ ਵਪਾਰ ਕਰਨ ਰਾਜਸਥਾਨ ਚਲੇ ਗਏ।
ਹੂੰ ਜੀ। ਹੂੰ
ਸੱਤ ਦਿਨਾਂ ਦਾ ਅਲਟੀਮੇਟਮ ਜੋ ਸੀ।
ਜੀ।
ਅਰੇ ਸਰ ਇਹ ਜਦੋਂ ਪੈਣਗੇ ਤੁਸੀਂ ਦੇਖਣਾ ਸਰਕਾਰ ਨੂੰ ਡਿਫੈਂਡ ਕਰਨ ਵਾਲੇ ਜਿਹੜੇ ਹੁੰਦੇ ਨੇ ਇਹਨਾਂ ਦੇ ਸਪੋਕਸਪਰਸਨ, ਉਹ ਹਮੇਸ਼ਾ ਕਹਿਣਗੇ ਇਹ ਕਾਂਗਰਸ ਦੀ ਦੇਣ ਹੈ ਜੀ, ਫਲਾਣੇ ਦੀ ਦੇਣ ਹੈ, ਸਮਾਂ ਲੱਗੇਗਾ। ਕਿੰਨਾ ਕੁ ਸਮਾਂ ਲੱਗੇਗਾ ਬਈ, ਕੀ ਕਰੋਗੇ?
ਕਿੰਨਾ ਕੁ ਸਮਾਂ ਬਰਬਾਦੀ ਤੇ ਜਾ ਰਹੇ ਹਾਂ ਅਸੀਂ।
ਰੋਡ ਮੈਪ ਕੀ ਹੈ ਤੁਹਾਡੇ ਕੋਲ?
ਹਾਂ ਜੀ।
ਕੁਝ ਵੀ ਨਹੀਂ ਹੈ। ਵੱਧ ਤੋਂ ਵੱਧ ਐਨਕਾਊਂਟਰ ਹੈਗਾ, ਤੁਸੀਂ ਉਹ ਕਰ ਲਓ। ਪਰ ਇਹਦੀ ਜੋ ਸਮਾਜਿਕ ਪੱਖ ਤੋਂ ਜੜ ਹੈ, ਆਰਥਿਕ ਪੱਖ ਤੋਂ ਜਿਹੜੀ ਜੜ ਹੈ, ਉਹਨੂੰ ਕਦੇ ਤੁਸੀਂ ਸਮਝਣ ਦਾ ਯਤਨ ਹੀ ਨਹੀਂ ਕਰ ਰਹੇ, ਕਿਉਂਕਿ ਉਹਦੇ ਵਿੱਚ ਗੁੰਝਲਾਂ ਬਹੁਤ ਨੇ।
ਹੂੰ ਜੀ ਜੀ।